ਜੋ ਜਥੇਦਾਰ ਸਾਹਿਬ ਨੂੰ ਸੁਨੇਹਾ ਬਾਹਰ ਰਹਿੰਦੇ ਪਾਰਟੀਆਂ ਨੇ ਲਾਇਆ ਸੀਗਾ ਕਿ ਜਥੇਦਾਰ ਸਾਹਿਬ ਕੋਲੋਂ ਇੱਕ ਇਹ ਓਪੀਨੀਅਨ ਲੈ ਕੇ ਆਓ ਕਿ ਅਸੀਂ ਜਥੇਦਾਰ ਸਾਹਿਬ ਨੂੰ ਚੁਣਾਵ ਲੜਾਉਣਾ ਚਾਹੁੰਦੇ ਹਾਂ।
ਹੂੰ
ਜਿਹੜੀਆਂ ਐਮਪੀ ਦੀ ਇਲੈਕਸ਼ਨਾਂ ਆ ਰਹੀਆਂ ਨੇ ਪੰਜਾਬ ਵਿੱਚ, ਉਹ ਚੁਣਾਵ ਲੜ, ਮਤਲਬ ਆਪਣੀ ਪਾਰਟੀ ਤੋਂ ਚੁਣਾਵ ਲੜ, ਇਹ ਇਸ ਤਰ੍ਹਾਂ ਦੀਆਂ ਮਤਲਬ ਸਾਨੂੰ 4-5 ਜਗ੍ਹਾ ਤੋਂ ਸੁਨੇਹਾ ਲੱਗੇ ਸੀਗੇ ਕਿ ਵੀ ਪੰਥਕ ਪਾਰਟੀਆਂ ਤੋਂ ਵੀ ਔਰ ਜਿਹੜੀ ਖੇਤਰੀ ਪਾਰਟੀਆਂ ਜਿਹੜੀਆਂ ਨੇ ਪੰਜਾਬ ਦੀਆਂ, ਉਹਨਾਂ ਵੱਲੋਂ ਸੁਨੇਹਾ ਲੱਗੇ ਸੀ।
ਹੂੰ ਹੂੰ ਅੱਛਾ। ਹੂੰ
ਤੋਂ ਅੱਜ ਜਥੇਦਾਰ ਸਾਹਿਬ ਨਾਲ ਜੋ ਰੂਬਰੂ ਗੱਲ ਹੋਈ ਤੇ ਉਹਨਾਂ ਨੂੰ ਦੱਸਿਆ ਕਿ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਿ ਵੀ ਸੁਨੇਹਾ ਲੱਗਾ ਹੈ ਕਿ ਵੀ ਇਸ ਤਰ੍ਹਾਂ ਤਰ੍ਹਾਂ ਉਹ ਕਹਿ ਰਹੇ ਨੇ ਕਿ ਪਾਰਟੀਆਂ ਬਈ ਤੁਸੀਂ ਚੁਣਾਵ ਪੰਜਾਬ ਚੋਂ ਕਿਸੇ ਵੀ ਜਿਹੜੀ ਵੀ ਹੈਗੀ ਹੈ 13 ਜਿਹੜੀਆਂ ਸੀਟਾਂ ਹੈਗੀਆਂ ਨੇ, ਉਹ ਕਿਸੇ ਵੀ ਇੱਕ ਸੀਟ ਤੋਂ ਤੁਸੀਂ ਜਿੱਥੋਂ ਵੀ ਤੁਸੀਂ ਹਾਂ ਕਰਦੇ ਹੋ ਤੇ ਅਸੀਂ ਤੁਹਾਨੂੰ ਚੁਣਾਵ ਲੜਾਉਣਾ ਚਾਹੁੰਦੇ ਹਾਂ।
ਹੂੰ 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 ਸੀਟਾਂ ਹੈਗੀਆਂ। ਯਾਨੀ ਕਿ ਤੁਹਾਨੂੰ ਆਫਰ ਆ ਰਹੀ ਹੈ, ਪਾਰਟੀਆਂ ਤੁਹਾਨੂੰ ਆਫਰ ਪੇਸ਼ਕਸ਼ ਕਰ ਰਹੀਆਂ, ਤੁਹਾਨੂੰ ਟਿਕਟ ਦੇਣਾ ਚਾਹ ਰਹੀਆਂ।
ਬਿਲਕੁਲ ਬਿਲਕੁਲ ਪੇਸ਼ਕਸ਼ ਕਰ ਰਹੀਆਂ ਨੇ, ਟਿਕਟ ਦੇਣਾ ਚਾਹ ਰਹੀਆਂ ਨੇ। ਸੋ
ਕੌਣ ਪਾਰਟੀਆਂ ਨੇ, ਅਸੀਂ ਕਿਹੜੀਆਂ ਪਾਰਟੀਆਂ ਨੇ? ਕਿਉਂਕਿ ਤਕਰੀਬਨ ਕਈ ਪਾਰਟੀਆਂ ਤਾਂ ਉਹਨਾਂ ਨੂੰ ਕੋਈ ਤਾਂ ਉਹਨਾਂ ਨੂੰ ਜਿਹੜਾ ਹੈਗਾ, ਜੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਤਾਂ ਆਪ ਹੀ ਉਹਨਾਂ ਨੂੰ ਅੰਦਰ ਕਰਾਉਣ ਦੀ ਗੱਲ ਕਰੀਏ ਤਾਂ ਹੈ ਨਾ, ਔਰ ਹੋਰ ਵੱਡੀ ਪਾਰਟੀਆਂ ਤੇ ਉਹਨਾਂ ਨੂੰ ਬੀਜੇਪੀ ਤਾਂ ਉਹਨਾਂ ਨੂੰ ਅੱਤਵਾਦੀ ਤੱਕ ਕਹਿ ਜਾਂਦੀ ਹੈਗੀ ਆ।
ਨਹੀਂ ਨਹੀਂ ਸਾਡੀ
ਕਿਹੜੀ ਪਾਰਟੀਆਂ ਹੈਗੀਆਂ ਜਿਹੜੀ ਭਾਈ ਜਗਤਾਰ ਸਿੰਘ
ਨਹੀਂ, ਸਾਡੀ ਜਿਹੜੀ ਖੇਤਰੀ ਪਾਰਟੀਆਂ ਅਕਾਲੀ ਦਲ ਵਾਲੀਆਂ ਪਾਰਟੀਆਂ ਨੇ ਤੇ ਜਿਹੜੀਆਂ ਪੰਥਕ ਪਾਰਟੀਆਂ ਵੀ ਨੇ ਤੇ ਹੋਰ ਜਿਹੜੀਆਂ ਸਿਰਮੌਰ ਪਾਰਟੀਆਂ ਨੇ, ਉਹਨਾਂ ਵੱਲੋਂ ਸੁਨੇਹਾ ਲੱਗਾ ਹੈ ਕਿ ਬਈ ਜਥੇਦਾਰ ਸਾਹਿਬ ਨੂੰ ਅਸੀਂ ਚੁਣਾਵ ਲੜਾਉਣਾ ਚਾਹੁੰਦੇ ਹਾਂ ਤੇ ਤੁਸੀਂ ਜਥੇਦਾਰ ਸਾਹਿਬ ਨੂੰ ਸੁਨੇਹਾ ਲਾਓ।
ਜੀ? ਹੂੰ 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 ਠੀਕ ਹੈ, ਠੀਕ ਹੈ।
ਸੋ ਜਥੇਦਾਰ ਸਾਹਿਬ ਨੂੰ ਅਸੀਂ ਸੁਨੇਹਾ ਲਾਇਆ ਸੀਗਾ, ਤੋ ਉਸ ਬਾਬਤ ਜਥੇਦਾਰ ਸਾਹਿਬ ਦਾ ਸਿਰੇ ਤੋਂ ਜਿਹੜਾ ਹੈ ਉਹ ਚੁਣਾਵ ਤੋਂ ਨਕਾਰ ਦਿੱਤਾ।
ਹੂੰ ਹੂੰ ਅੱਛਾ, ਨਹੀਂ ਲੜਨਗੇ, ਜਥੇਦਾਰ ਸਾਹਿਬ ਨੇ ਮਨਾ ਕਰ ਦਿੱਤਾ।
ਹਾਂਜੀ ਹਾਂ।
ਠੀਕ ਹੈ, ਕੀ ਕਾਰਨ ਨੇ?
ਕਾਰਨ ਦੇਖੋ ਜੀ, ਬਾਣੀ ਦੀ ਤੁਕ ਹੈ, ਰਾਜ ਮਿਲਕ ਸਿਕਦਾਰੀਆਂ ਅਗਲੀ ਮੇਜਾਲ
ਹੂੰ ਹੂੰ
ਤੇ ਪਾਣੀ ਪੱਖਾ ਪੀਸ ਦਾਸ ਕੇ ਤਬ ਹੋਏ ਨਿਹਾਲ।
ਹੂੰ
ਰਾਜ ਮਿਲਕ ਸਿਕਦਾਰੀਆਂ ਅਗਨੀ ਮੇ ਜਾਲ। ਜਥੇਦਾਰ ਸਾਹਿਬ ਦਾ ਇਹ ਹੈ ਕਿ ਜਥੇਦਾਰ ਸਾਹਿਬ ਇੱਕ ਦਾਸ ਦੇ ਵਜੋਂ ਪੰਥ ਦੀ ਸੇਵਾ ਕਰਨਾ ਚਾਹੁੰਦੇ ਨੇ, ਨਾ ਕਿ ਕਿਸੇ ਰਾਜਨੀਤਿਕ ਧਿਰ ਦੇ ਨਾਲ ਜੁੜ ਕੇ ਉਹ ਚੁਣਾਵ ਲੜਨ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਤੁਸੀਂ ਐਮਪੀ ਬਣੋ, ਐਮਐਲਏ ਬਣੋ ਜਾਂ ਤੁਸੀਂ ਸੀਐਮ ਬਣੋ, ਤੇ ਉਹ ਇਸ ਤਰ੍ਹਾਂ ਦੇ ਉਹਨਾਂ ਦੇ ਮਨ 'ਚ ਕਦੇ ਵੀ ਖੁਆਇਸ਼ ਨਹੀਂ ਹੈਗੀ।
ਹੂੰ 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 ਹੂੰ
ਉਹ ਤੇ ਤੁਸੀਂ ਦੇਖ ਰਹੇ ਹੋ ਕਿ ਵੀ ਜਦੋਂ ਜਥੇਦਾਰ ਸਾਹਿਬ ਨੂੰ ਜਥੇਦਾਰ ਵੀ ਐਲਾਨਿਆ ਗਿਆ ਸੀ ਤੇ ਉਹਨਾਂ ਨੂੰ ਤੁਸੀਂ ਸਾਰੀ ਕਵਰੇਜ ਕੀਤੀ ਸੀ Akaal Channel ਵਿੱਚ, ਤੇ ਉਹ ਵੀ ਜਿਹੜੀ ਜਥੇਦਾਰੀ ਜਿਹੜੀ ਹੈ ਕਿ ਉਹਨਾਂ ਨੂੰ ਸੰਗਤਾਂ ਦੀ ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ, ਸੰਗਤਾਂ ਦੀ ਆਗਿਆ ਹੁਕਮ ਸੀਗਾ ਤੇ ਸੰਗਤਾਂ ਦੀ ਹੁਕਮ ਨੂੰ ਮੰਨਦੇ ਹੋਏ ਉਹਨਾਂ ਨੇ ਉਹ ਜਥੇਦਾਰੀ ਵੀ ਕਬੂਲ ਕੀਤੀ ਸੀ।
ਹੂੰ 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 ਹੂੰ
ਅਸੀਂ ਇਤਿਹਾਸ ਤੋਂ ਸੇਧ ਲਈਏ ਕਿ ਜਿਹੜਾ ਦਰਬਾਰ ਸਾਹਿਬ ਹੈ ਨਾ, ਦਰਬਾਰ ਸਾਹਿਬ ਵੀ ਜਿਹੜਾ ਹੈ ਉਹਦੇ ਸਾਹਮਣੇ ਅਕਾਲ ਤਖਤ ਸਾਹਿਬ ਹੈ, ਉਹ ਵੀ ਅਕਾਲ ਤਖਤ ਵੀ ਜਿਹੜਾ ਹੈ ਨਾ ਸਿਆਸੀ ਸਾਡਾ ਤਖਤ ਹੈਗਾ, ਉਹ ਵੀ ਜਿਹੜਾ ਉਹ ਦਰਬਾਰ ਸਾਹਿਬ ਦੇ ਚਰਨਾਂ ਵਿੱਚ ਬਣਿਆ ਹੈ।
ਹੂੰ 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 ਜੀ ਜੀ ਜੀ। ਹੂੰ।
ਤੇ ਜਿਹੜਾ ਹੈ ਕਿ ਉਹ ਤੇ ਉਹਨਾਂ ਦਾ ਜਿਹੜਾ ਹੈਗਾ ਉਹ ਕਦੇ ਵੀ ਚੁਣਾਵ ਲੜਨ ਦੇ ਹੱਕ 'ਚ ਨਹੀਂ ਹੈਗੇ।